ਕੁੜੇ ਅਮਨ, ਘੁੱਟ ਚਾਹ ਹੀ ਬਣਾ ਦੇ।
ਵੇਖ ਲਿਆ ਬੈਠੀ ਨੂੰ।
ਤੇ ਫੋਨ ਹੀ ਚਲਾਉਣ ਡਈ, ਤੂੰ ਕੀ ਕਰਨ ਡਈ ਆਂ?
ਆ ਘਰੇ ਕੰਮ ਵਾਲੀ ਰੱਖੀ ਆ ਗੋਹੇ ਕੂੜੇ ਨੂੰ।
ਸਿਰ ਬੜਾ ਪੀੜ ਹੋਣ ਡਿਆ ਮੇਰਾ, ਘੁੱਟ ਚਾਹ ਬਣਾ ਦੇ ਮੈਨੂੰ।
ਮੇਰੇ ਤੇ ਆਪ ਲੱਕ ਬੜਾ ਪੀੜ ਹੁੰਦਾ, ਮੇਰੇ ਤੋਂ ਨੀ ਬਣਦੀ। ਮੈਂ ਤਾਂ ਜਦੋਂ ਬੈਠਾ ਰਹਿ ਲੈਂਦੀ, ਤੈਨੂੰ ਕੰਮ ਹੀ ਇਹੋ ਆ, ਚਾਹ ਬਣਾ ਲੈ, ਮੈਨੂੰ ਰੋਟੀ ਖਵਾ ਦੇ, ਮੈਨੂੰ ਫਲਾਣ ਕਰ ਦੇ। ਲੋਕਾਂ ਦੇ ਸੌਣ ਦਾ ਵੇਲਾ, ਤੇਰਾ ਤੈਨੂੰ ਚਾਹ ਦੀ ਪੈ ਗਈ ਆ। ਜਦੋਂ ਮੈਂ ਲੰਮੀ ਪੈ ਜਾਂਦੀ ਉਦੋਂ ਤੈਨੂੰ ਸਾਰੇ ਘਰ ਦੇ ਕੰਮ ਚੇਤੇ ਆ ਜਾਂਦੇ ਵੀ ਕੰਮ ਕਰਨ ਵਾਲੇ। ਕਿਹੜਾ ਕੰਮ ਹੁੰਦਾ ਤੂੰ ਮੇਰਾ ਜਿਹੜਾ ਤੇਰੇ ਤੂੰ ਕੰਮ ਕਰਦੀ ਆ?
ਨਹੀਂ ਤੇ ਚਾਹ ਤੇਰੀ ਮਾਂ ਨੇ ਬਣਾਉਣੀ ਆਣ ਕੇ, ਤੂੰ ਨਹੀਂ ਬਣਾਉਣੀ ਤੇ?
ਮੇਰੀ ਮਾਂ ਤੇ ਨਾ ਜਾ ਕੁੜੀਏ, ਮੈਂ ਆਪਦੀ ਮਾਂ ਨੂੰ ਫੋਨ ਲਾਉਣ ਲੱਗੀ ਹੂੰ ਤੇ ਮੇਰੀ ਮਾਂ ਹੀ ਆ ਕੇ ਤੈਨੂੰ ਚਾਹ ਬਣਾ ਕੇ ਦਊਗੀ ਹੁਣ।
ਆਹੋ। ਲਾ ਲਾ ਫਿਰ।
ਲੱਗੀ ਹੂੰ ਫਿਰ ਮੈਂ।
ਆਹੋ, ਚਾਹ ਵੀ ਨੀ ਘੁੱਟ ਦੇ ਸਕਦੀ ਬਣਾ ਕੇ ਤੂੰ।
ਆਹੋ, ਅੱਗੇ ਤੇ ਤੇਰੀ ਧੀ ਬਣਾ ਕੇ ਦੇ ਕੇ ਜਾਂਦੀ ਤੈਨੂੰ ਚਾਹ। ਕਿੱਡਾ ਤਮਾਸ਼ਾ ਫੜਿਆ ਉਹਨੇ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ, ਵਧੀਆ। ਨਹੀਂ, ਮੈਂ ਤਪੀ ਕਰਨ ਨੂੰ ਹੋਣਾ ਵਾ। ਆ ਜਿਹੜੀ ਮੈਂ ਅੱਜ ਜਿੱਥੇ ਮੈਨੂੰ ਵਿਆਹਿਆ ਆ, ਜਿਹੜੀ ਮੇਰੇ ਸਹੇੜ ਕੇ ਦਿੱਤੀ, ਉਦੋਂ ਤੇ ਤੂੰ ਆਨੀ ਆ ਮੁੰਡਾ ਕੱਲਾ ਵਾ ਘਰੇ। ਇਹ ਆ ਜਿਹੜੀ ਸਹੇੜੀ ਹੋ ਨਾ, ਹੁਣ ਆ ਤੇ ਇਹਦੇ ਨਾਲ ਨਿਬੇੜਾ ਕਰ। ਚਾਹ ਮੰਗਣ ਦੀ ਤੇ ਉਲਟਾ ਮੈਨੂੰ ਗਾੜੀ ਆਂਦੀ ਆ ਵੀ ਤੇਰੀ ਮਾਂ ਹੀ ਆ ਕੇ ਬਣਾ ਕੇ ਦੇ ਕੇ ਜਾਊਗੀ। ਨਹੀਂ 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 ਮੰਮੀ, ਮੈਂ ਨਹੀਂ। ਜੇ ਤੂੰ ਅੱਜ ਆਵੇਂਗੀ ਤਾਂ ਮੈਂ ਇੱਥੇ ਰਹਿਣਾ, ਨਹੀਂ ਤੇ ਮੈਂ ਇੱਥੋਂ ਚਲੀ ਜਾਣਾ ਫਿਰ। ਨਹੀਂ ਆਖੀ ਆ, ਜਾਂ ਤੂੰ ਆ ਜਾ ਜਾਂ ਮੈਂ ਆ ਜਾਣਾ ਈ। ਇਹ ਬੈਠਿਆ ਮੈਂ ਇੱਕ ਜਰਦੀ ਨਹੀਂ ਗੀ ਉਦਾਂ। ਤੂੰ ਆ, ਠੀਕ ਆ, ਠੀਕ ਆ ਫਿਰ ਆ ਆ ਜਾ, ਛੇਤੀ ਆ ਜਾ। ਮੈਂ ਤੈਨੂੰ ਤੇਰੀ ਮੰਮੀ ਆ ਗਈ। ਚੰਗਾ।
ਸਿਆਪੇ ਤੇ ਇਹਨਾਂ ਦੇ ਨਹੀਂ ਮੁੱਕਦੇ, ਇਹਦੀ ਸੱਸ ਨਹੀਂ ਟਿਕਦੀ, ਮੇਰੀ ਨੂੰਹ ਨਹੀਂ ਟਿਕਦੀ। ਇਹਨਾਂ ਦਾ ਅੱਜ ਫੈਸਲਾ ਕਰਾ ਕੇ ਹੀ ਜਾਣਾ। ਇਹਨਾਂ ਦੇ ਨਹੀਂ ਸਿਆਪੇ ਮੁੱਕਣੇ, ਕੁੜ ਕੁੜ ਮੁੱਕਦੀ ਨਹੀਂ ਇਹਨਾਂ ਦੀ ਬਸ।
ਆ ਗਈ ਮੰਮੀ ਤੂੰ?
ਆਹੋ, ਆ ਗਈ ਆ ਤੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਿਆਪਾ ਹੀ ਪਾ ਛੱਡਦੀਆਂ ਰਹਿੰਦੀਆਂ ਜੇ ਕੋਈ ਨਾ ਕੋਈ ਤੁਸੀਂ।
ਸਿਆਪਾ ਮੈਂ ਪਾਉਣੀ ਆ? ਆ ਜਿਹੜੀ ਖੱਪਰ ਸੜੀ ਉਹਨੂੰ ਆਖ।
ਹਾਂ, ਉਹ ਤੇ ਅੱਜ ਸਿਆਪਾ ਨਿਬੇੜ ਕੇ ਜਾਊਂਗੀ ਤੇ ਵੇਖੀ ਤੇ ਸਹੀ।
ਬਹਿ ਜਾ।
ਹਾਂ ਹਾਂ, ਕੀ ਆਂਦੀ ਆ?
ਨਹੀਂ, ਸਵੇਰੇ ਮੈਂ ਚਾਰ ਵਜੇ ਉੱਠਦੀ ਆ, ਧਾਰਾਂ ਕੱਢ ਕੇ ਲਿਆਉਂਦੀ ਆ, ਗੋਹਾ ਕੂੜਾ ਕਰਕੇ ਆਉਂਦੀ ਆ, ਘਰ ਆ ਕੇ ਚਾਹ ਬਣਾਉਣੀ ਆ, ਚਾਹ ਫੜਾਉਣੀ ਆ ਇਹਨੂੰ, ਮੁੰਡੇ ਨੂੰ ਸਕੂਲ ਤਿਆਰ ਕਰਕੇ ਘਲਾਉਣੀ ਆ, ਇਹਨੂੰ ਕੰਮ ਤੇ ਘਲਾਉਣੀ ਆ ਤਿਆਰ ਕਰਕੇ।
ਹੂੰ। ਹਾਂ।
ਇਹ ਇਹਦੇ ਨਾਲ ਹੀ ਆਂਦਾ ਮੈਨੂੰ ਵੀ ਰੋਟੀ ਚਾਹੀਦੀ, ਇਹਨੂੰ ਰੋਟੀ ਪਾਣੀ ਲਾ ਕੇ ਖਵਾਉਣੀ ਕਰਦੀ ਆ।
ਹਾਂ।
ਸਾਰਾ ਝਾੜੂ ਪੋਚਾ ਮੈਂ ਕਰਦੀ ਆ, ਹੈ ਬੱਬਰ ਮੈਂ ਮਾਂਜਦੀ, ਆਟਾ ਮੈਂ ਗੁੰਨਾ, ਰੋਟੀਆਂ ਮੈਂ ਲਾਵਾਂ। ਉਲਟਾ ਜੇ ਮੈਂ ਦਸ ਮਿੰਟ ਹੁਣ ਕੰਮ ਕਰਕੇ ਬਹਿ ਗਈ ਆ, ਰੋਟੀ ਪਾਣੀ ਖਾਧਾ, ਸਭ ਕੁਝ ਕੀਤਾ, ਤੂੰ ਹੁਣੇ ਰੋਟੀ ਖਾਧੀ, ਤੈਨੂੰ ਐਡੀ ਪੀ ਪਈ ਚਾਹ ਦੀ ਤੇ ਤੂੰ ਬਣਾ ਕੇ ਪੀ ਲਾ।
ਹਾਂ। ਹਾਂ।
ਆਂਦੀ ਆ ਵੀ ਚਾਹ ਬਣਾ ਦੇ ਘੁੱਟ, ਮੇਰਾ ਸਿਰ ਬੜਾ ਪੀੜ ਹੋਣਾ। ਮੈਂ ਮੰਮੀ ਹੁਣੇ ਬੈਠੀ ਆ, ਤੂੰ ਬੈਠੀ ਵੇਖ ਲਿਆ ਵਾ, ਆ ਕੇ ਚਾਹ ਮੰਗਣ ਡੈ ਪਈ ਆ। ਆਂਦੀ ਆ ਵੀ ਮੈਂ ਕਿਹਾ ਮੇਰਾ ਲੱਕ ਪੀੜ ਹੋਣਾ, ਮੇਰੇ ਤੋਂ ਨਹੀਂ ਬਣਨਾ। ਤੇ ਤੇਰੀ ਮਾਂ ਨੇ ਆਂਦੀ ਚਾਹ ਬਣਾ ਕੇ ਦੇਣੀ ਆ। ਜਾ ਅੰਦਰ ਲੰਮੀ ਪਈ, ਤੈਨੂੰ ਕਹਿ ਜਾ ਉਹਨੂੰ ਚਾਹ ਬਣਾ ਕੇ ਦੇ, ਨਾਲ ਪਕੌੜੇ ਵੀ ਕੱਢਦੀ ਦੋ ਚਾਰ, ਵੇਖੀ।
ਇੱਥੇ ਹੀ ਹੋਣੀ ਮੰਮੀ ਨਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਕਾਹਦੀ ਤੁਹਾਡੀ ਕਿ- ਮੁੱਕਦੀ ਕਿਉਂ ਨਹੀਂ ਆ? ਕੀ ਗੱਲ ਤੁਹਾਨੂੰ ਹੈ?
ਮੈਂ ਤੇ ਨਹੀਂ ਕੁਛ ਵੀ ਆਂਦੀ, ਜੋ ਚਾਹ ਘੁੱਟ ਮੰਗਦੀ ਆ ਤੇ ਤਾਂ ਵੀ ਰੌਲਾ ਪਾਉਂਦੀ ਆ, ਰੋਟੀ ਮੰਗਦੀ ਆ ਤਾਂ ਵੀ ਰੌਲਾ ਪਾਉਂਦੀ ਆ।
ਦੱਸੋ। ਹਾਂ, ਨਹੀਂ ਤੇ ਗੱਲ ਤੇ ਤੁਹਾਡੀ ਆਸ ਵਿੱਚ ਹੁੰਦੀ ਤੇ ਮਾਂ ਨੂੰ ਕਿਤੇ ਵਿੱਚ ਘਸੀਟ ਲੈਂਦੇ ਜੇ?
ਆਹੋ ਆਹੋ, ਤੇ ਫਿਰ ਕੀ ਕਰਾਂ ਜਦੋਂ ਇਹ ਆਖੇ ਨੀ ਲੱਗਦੀ।
ਹਾਂ, ਕਿਉਂ ਨਹੀਂ ਲੱਗਦੀ ਉਹ ਆਖੇ?
ਆਹੋ, ਚਾਹ ਘੁੱਟ ਮੰਗਦੀ ਤੇ ਫੋਨ ਤੇ ਭਾਵੇਂ ਲੱਗੀ ਰਹੇ ਦੋ ਦੋ ਘੰਟੇ।
ਮੰਮੀ, ਆ ਜਿਹੜਾ ਕੰਮ ਕਰਦਾ ਇਹਨੇ ਕੰਮ ਵਾਲੀ ਰੱਖੀ ਕੋਈ ਆ ਕੰਮ ਕਰਨ ਨੂੰ?
ਨਹੀਂ ਤੇ ਕੰਮ ਵੀ ਤੇ ਸਾਰਾ ਘਰ ਦਾ ਕਰਦੀ ਆ ਨਾ, ਤੂੰ ਤੇ ਵਿਹਲੀ ਰਹਿਨੀ ਆ, ਵਿਹਲੀ ਤੂੰ ਰਹਿਨੀ, ਚਿੱਟੀ ਵਿਹਲੀ, ਬਸ ਚੁਗਲੀਆਂ ਨੂੰ ਲੱਗੀ ਰਹਿਨੀ ਤੂੰ।
ਆਹੋ, ਕਿਉਂ ਵਿਹਲੀ ਰਹਿੰਦੀ? ਮੈਂ ਕਰਦੀ ਆ ਜੇ ਹੁੰਦਾ ਜਿੰਨਾ ਮੈਂ ਉਹਨਾਂ ਕਰਦੀ ਆ।
ਆ ਗਲੀ 'ਚ ਤੇਰੇ ਕੋਲ ਪੰਜ ਸੱਤ ਜਾਣੀਆਂ ਖਲੋਤੀਆਂ ਹੁੰਦੀਆਂ ਦੇ ਤੇਰੇ ਦੀ ਚੁਗਲੀਆਂ ਨੂੰ ਡਈ ਹੁੰਨੀ ਤੂੰ।
ਆਹ ਆਹੋ, ਚੁਗਲੀਆਂ ਮੈਂ ਨਹੀਂ ਕਰਦੀ ਚੁਗਲੀਆਂ।
ਆ ਪਤਾ ਉਹ ਪਤਾ ਕੀ ਆਂਦੀਆਂ ਵਾ, ਸਾਡੀਆਂ ਨੂੰਹਾਂ ਏਡੀਆਂ ਚੰਗੀਆਂ ਬੀਬੀਆਂ ਫਲਾਂ, ਉਹਨਾਂ ਦੇ ਪਿੱਛੇ ਲੱਗ ਜਾਂਦੀ ਆ ਵੀ ਉਹ ਉਹ
ਹਾਂ, ਨਹੀਂ ਸਾਂਭਣਾ ਤੇ ਤੇਰੀ ਨੂੰਹ ਨੇ ਹੀ ਆ ਤੈਨੂੰ, ਦੂਜੀਆਂ ਨੇ ਤੇ ਸਾਂਭਣਾ ਨਹੀਂ ਤੈਨੂੰ।
ਉਹ ਜਿਹੜੀ ਆ ਸਾਡੀ ਗਵਾਂਢਣ ਆ ਸਾਹਮਣੇ ਘਰ ਵਾਲੀ, ਉਹ ਆਂਦੀ ਆ ਮੇਰੀ ਨੂੰਹ ਨਾ ਵਿਹਲੀ ਹੋ ਕੇ ਮੇਰੀਆਂ ਲੱਤਾਂ ਘੁੱਟਦੀ ਆ। ਇਹ ਮਾਤਾ ਭਾਲਦੀ ਉਹ ਪੱਜ, ਉਹਦਾ ਘਰ ਵਾਲਾ ਸਰਕਾਰੀ ਨੌਕਰੀ ਵਾਲਾ, ਡੰਗਰ ਮਾਲ ਉਹਨਾਂ ਦੇ ਘਰ ਨਹੀਂ ਆ। ਅਗਲੀ ਨੇ ਤੇ ਆਖਣਾ ਹੀ ਆ ਵੀ ਮੇਰੀ ਨੂੰਹ ਲੱਤਾਂ ਘੁੱਟਦੀ ਆ।
ਆਹ
ਕੀ ਤਾਂ ਗਾਲੀ ਨਹੀਂ ਘੁੱਟਦੀ, ਅੰਦਰ ਵੜ ਕੇ ਲੱਤ ਘੁੱਟਦੀ ਲੱਤਾਂ
ਆਹ ਗਾਲੀ ਘੁੱਟਦੀ ਉਹਦਾ।
ਆਹੋ, ਚੰਗੀਆਂ
ਜਿਹੜੀਆਂ।
ਹਾਂ,
ਕਰਕੇ ਆਂਦੀਆਂ ਚੰਗੀਆਂ ਵਾਂ।
ਤੇ
ਨਹੀਂ ਇਹਨੂੰ ਤਾਂ ਬਸ ਚਾਹੀਦੀਆਂ ਹੀ ਚੁਗਲੀਆਂ ਵਾਲੀਆਂ, ਪੰਜ ਸੱਤ ਜਾਣੀਆਂ ਦੇ ਘੇਰੇ ਘੇਰੇ ਬੈਠੀਆਂ ਹੁਣ, ਬਸ ਮੇਲਾ ਲੱਗਾ ਹੋਵੇ।
ਆਹੋ, ਕਮਲੀ ਆ ਨਾ ਉਹ ਚੁਗਲੀਆਂ
ਹਾਂ,
ਮਾਤਾ ਆਪਾਂ ਲੜਾਈ ਨਹੀਂ ਕਰਨੀ ਇੱਥੇ, ਤੂੰ ਸਾਡਾ
ਕਰਨ।
ਨਹੀਂ ਸਿਆਪਾ ਨਿਬੇੜਾ ਹੀ ਕਰ ਦਿਓ ਤੁਸੀਂ ਆ
ਨਿਬੇੜਾ ਕਰ।
ਹਾਂ,
ਬਸ।
ਜਾਂ ਤੇ ਮਾਤਾ ਇਹਨੂੰ ਕਹਿ ਦੇ ਵੀ ਮੈਨੂੰ ਨਾ ਤੰਗ ਕਰਿਆ ਕਰ, ਜਾਂ ਫਿਰ ਮੈਨੂੰ ਆਪਣੇ ਨਾਲ ਲੈ ਜਾ ਇੱਥੋਂ।
ਹਾਂ, ਨਹੀਂ ਹੁਣ ਤੂੰ ਦੱਸ ਦੇ ਤੂੰ ਕੀ ਕਰਨਾ ਚਾਹੁੰਦੀ ਆ? ਲੈ ਜਾਈਏ ਇਹਨੂੰ ਅਸੀਂ, ਤੂੰ ਸਾਰ ਲੇਂਗੀ?
ਨਹੀਂ, ਚੱਲ ਕੋਈ ਨਹੀਂ, ਤੁਸੀਂ ਰਹਿਣ ਦੋ।
ਨਹੀਂ ਹੁਣ ਹਾਂ,
ਮੁੜ ਕੇ ਮੁੰਡਾ ਮੇਰੇ ਗਲ ਪਊਗਾ। ਚੱਲ ਤੂੰ ਨਹੀਂ ਇਹਨੇ ਬਣਾ ਕੇ ਦੇਣੀ ਤੇ ਮੈਂ ਆਪੇ ਬਣਾ ਲਿਆ ਕਰੂੰ, ਆਪਦੀ ਬਣਾ ਕੇ ਪੀ ਲਿਆ ਕਰਾਂਗੇ, ਆਪਦੀ ਬਣਾ ਕੇ ਪੀ ਲਿਆ ਕਰਾਂਗੇ।
ਨਹੀਂ ਆਪਣੀ ਆਪਣੀ ਤੇ ਕਾਹਤੋਂ ਬਣਾ ਕੇ ਪੀਣੀ ਆ, ਪਰ
ਆਹ ਚੱਲ ਕੋਈ ਗੱਲ ਨਹੀਂ,
ਜੇਰਾ ਜੇਰਾ ਨਾਂ ਦੀ ਚੀਜ਼ ਚਾਹੀਦੀ ਆ।
ਸੁਲਾ ਸਫਾਈ ਨਾਲ ਰਿਹਾ ਕਰ ਕਰੋ।
ਚੱਲ ਕੋਈ ਗੱਲ ਨਹੀਂ,
ਆਹ ਮਾਵਾਂ ਧੀਆਂ ਬਣ ਕੇ ਰਿਹਾ ਕਰੋ। ਹਾਂ,
ਚੰਗਾ ਕੋਈ ਗੱਲ ਨਹੀਂ।
ਪਤਾ ਗੱਲ ਕੋਈ ਨਹੀਂ
ਚੱਲ ਤੂੰ
ਇਹ ਕਾਹਲ ਪੈ
ਹੈਗੀ।
ਵੀ ਚੁੱਪ ਕਰ ਜਾ ਕਰ, ਤੂੰ ਕਾਹਲ ਨਾ ਪਿਆ ਕਰ, ਤੂੰ ਵੀ ਬਹੁਤ ਕਾਹਲ ਪੈਣੀ ਆ।
ਜਾਂਦੀ ਆ ਮੁੜ ਕੇ।
ਮਾਂ ਵਾ ਤੇਰੀ ਸੱਸ ਮਾਂ ਵਾ।
ਮੰਮੀ ਤੈਨੂੰ ਪਤਾ ਮੈਨੂੰ ਸਰਵਾਈਕਲ ਆ, ਮੇਰੀ ਧੌਣ ਪੀੜ ਹੋਣ ਡੈ ਪੈਂਦੀ ਏ, ਮੈਨੂੰ ਫਿਰ ਵੱਡੂ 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 ਵੱਡੂ, ਕਦੀ ਮਾਂ ਦੇ ਭੈਣੇ ਮਿਹਣੇ ਤੇ ਕਦੀ ਕਾਹੇ ਦੇ ਮਿਹਣੇ।
ਚੱਲ ਕੋਈ ਨਹੀਂ ਆ, ਰਲ ਮਿਲ ਕੇ ਮਾਵਾਂ ਧੀਆਂ ਕਰ ਲਿਆ ਕਰੋ ਤੇ ਮੇਰੇ ਮਿਹਣੇ ਨਾ ਦਿਆ ਕਰੋ, ਐਵੇਂ ਮੈਨੂੰ ਕਾਹਤੋਂ ਵਿੱਚ ਘਸੀਟੀ ਜਾਂਦੇ ਰਹਿੰਦੇ।
ਚੱਲ ਕੋਈ ਨਹੀਂ, ਚੱਲ ਠੀਕ ਆ। ਨਹੀਂ ਨਹੀਂ, ਅੱਜ ਤੋਂ ਮੈਂ ਨੀ ਤੁਹਾਨੂੰ ਕੁਛ ਵੀ ਆਂਦੀ।
ਹਾਂ, ਮਾਵਾਂ ਧੀਆਂ, ਚਲੋ ਮਾਵਾਂ ਧੀਆਂ ਬਣ ਕੇ ਰਿਹਾ ਕਰੋ।
ਹੂੰ, ਆਹ ਨਹੀਂ ਨਹੀਂ, ਮੈਂ ਨੀ ਤੁਹਾਨੂੰ ਆਂਦੀ ਕੁਛ ਵੀ।
ਜੇ ਹੋ ਉਦੋਂ ਹਲੇਮੀ ਨਾਲ ਚਾਹ
ਉਹ ਕਿਸੇ ਵੇਲੇ ਗੁੱਸਾ ਚੜ ਜਾਂਦਾ ਜਦੋਂ ਗਾੜੀਆਂ
ਚਲ ਕੋਈ ਨਹੀਂ ਆ।
ਹਲੇਮੀ ਨਾਲ ਚਾਹ ਮੰਗ ਲੈਂਦੀ ਤੇ ਮੈਂ ਵੀ ਤੁਹਾਨੂੰ ਨਾ
ਪਈ।
ਹਾਂ,
ਸੱਦਦੀ। ਤੁਸੀਂ ਕਿੱਥੋਂ ਭੱਜੇ ਆਏ ਆ?
ਹੋਰ ਕੀ ਆ, ਘਰੋਂ ਦੇ ਤੇ ਆਪਣੇ ਨੀ ਕਦੀ ਇਹ ਪੂਰੇ ਹੁੰਦੇ।
ਚੱਲ ਉਹਨੂੰ ਤੇ ਪਿਆ ਵਿਚਾਰੀ ਨੂੰ ਚਾਹ, ਕਿੱਥੋਂ ਆਈ ਉਹ ਵਿਚਾਰੀ?
ਕੋਈ ਨਹੀਂ, ਆਵੇ ਲਿਆਉਣੀ।
ਉਹਨੂੰ ਵਿਚਾਰੀ ਨੂੰ ਐਵੇਂ ਦਵਾ ਦਾ ਫੋਨ ਕਰ ਦਿੰਨੀ, ਆ ਜਾ ਮੰਮੀ ਦਵਾ ਦਵਾ, ਖਪਾਉਂਦੀ ਰਹਿਨੀ ਉਹਨੂੰ ਐਵੇਂ ਹੀ।
ਆਹ
ਫਿਰ ਤੁਸੀਂ ਮੈਨੂੰ ਮਾਂ ਦੇ ਮਿਹਣੇ ਦਿੱਤੇ, ਮੈਨੂੰ ਵੀ ਗੁੱਸਾ ਆ ਗਿਆ।
ਆਹੋ ਆਹ,
ਮੈਂ ਚਾਹ ਲੈ ਕੇ ਆਉਣੀ, ਚਲੋ ਫਿਰ।
ਚੱਲ ਕੋਈ ਨਹੀਂ, ਚੱਲ ਲਿਆ ਚਾਹ।
ਚਲੋ ਠੀਕ।
ਘਰ 'ਚ ਤੇ ਸੌ ਗੱਲਾਂ ਹੁੰਦੀਆਂ ਰਹਿੰਦੀਆਂ ਤੇ ਉਹਨੂੰ ਵਿਚਾਰੀ ਨੂੰ ਨਾ ਸਤਾਇਆ ਕਰ ਤੂੰ ਘਰੋਂ।
ਆਹ ਤੇ ਹੋਰ ਚੱਲ ਕੋਈ ਨਹੀਂ ਆ, ਨਿਆਣੀ ਸਿਆਣੀ ਆ, ਨਾ ਕਰਿਆ ਕਰੋ ਤੇ ਮੇਰਾ ਮਿਹਣਾ ਨਾ ਦਿਆ ਕਰੋ। ਜਦੋਂ ਮੇਰਾ ਮਿਹਣਾ ਦਿੰਦੀ ਉਦੋਂ ਉਹ ਗੁੱਸੇ ਹੋ ਜਾਂਦੀ ਆ, ਜ਼ਿਆਦਾ ਖਿੱਝ ਚੜ੍ਹਦੀ ਆ।
ਚੱਲ ਕੋਈ ਨਹੀਂ, ਅੱਜ ਤੋਂ ਬਾਅਦ ਮੈਂ ਚੱਲ ਮੇਰੇ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ ਮੈਂ ਏਦਾਂ ਆਂਦੀ।
ਹਾਂ, ਮੈਂ ਵੀ ਨਾ ਕਰਿਆ ਕਰੋ ਇਸ ਤਰ੍ਹਾਂ।
ਹਾਂ ਨਾ, ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਕੋਈ ਨਹੀਂ, ਸਹਿਜੇ ਸਹਿਜੇ ਚ ਸਾਰੀ ਜਾਚ ਆ ਜੂਗੀ, ਹਲੇ ਨਿਆਣੀ ਸਿਆਣੀ ਆ, ਤਾਂ ਕਰਕੇ ਕਾਹਲ ਪੈ ਜਾਂਦੀ ਆ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਪਰ ਮੇਰਾ ਮਿਹਣਾ ਜਦੋਂ ਤੁਸੀਂ ਦਿੰਦੇ ਜੇ ਨਾ, ਫਿਰ ਉਹ ਉਹਨੂੰ ਗੁੱਸਾ ਚੜ ਜਾਂਦਾ।
ਨਹੀਂ ਨਹੀਂ, ਮੇਰੇ ਤੋਂ ਚੱਲ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਤੁਹਾਨੂੰ ਨਹੀਂ ਕੁਛ ਵੀ ਆਂਦੀ।
ਹਾਂ ਹਾਂ,
ਚੱਲ ਕੋਈ ਗੱਲ ਨਹੀਂ, ਆਪੇ ਡੈ ਪਊਗੀ ਉਹ। ਹਾਂ, ਕੋਈ ਗੱਲ ਨਹੀਂ।
ਆਪੇ ਕੋਈ ਨਹੀਂ, ਸਹੀਏ ਸਹੀਏ ਸਾਰਾ ਕੁਝ ਕਰ ਲੈਣਾ ਉਹਨੇ।
ਹਾਂ, ਕੋਈ ਨਹੀਂ, ਕੋਈ ਨਹੀਂ।
ਹਾਂ।
ਏਦਾਂ ਹੀ ਆ ਹੁਣ ਫਿਰ, ਕਿਸੇ ਵੇਲੇ ਮੈਨੂੰ ਵੀ ਗੁੱਸਾ ਆ ਜਾਂਦਾ, ਕਿਸੇ ਵੇਲੇ ਉਹਨੂੰ ਆ ਜਾਂਦਾ ਵਾ।
ਚੱਲ ਕੋਈ ਨਹੀਂ ਆ, ਤੁਸੀਂ ਵੀ ਨਾ ਨਾ ਗੁੱਸਾ ਜ਼ਿਆਦਾ ਕਰਿਆ ਕਰੋ।
ਹਾਂ, ਕੋਈ ਨਹੀਂ, ਕੋਈ ਨਹੀਂ।
ਹਾਂ।
ਮੈਂ ਤੇ ਐਵੇਂ ਚਾਹ ਹੀ ਮੰਗੀ ਘੁੱਟ ਤੇ ਕਾਹਲ ਪੈ ਗਈ ਆ।
ਹਾਂ। ਅੱਛਾ।
ਉਹ ਤਾਂ ਐਵੇਂ ਮਾੜੀ ਜੀ ਗੱਲ ਚਾਹ ਤੋਂ ਹੋਈ ਤੇ ਤੁਹਾਨੂੰ ਸੱਦ ਲਿਆ ਦਵਾ ਦਵਾ, ਐਵੇਂ ਕਾਹਲ ਪੈ ਜਾਂਦੀ ਤੁਹਾਨੂੰ ਤੇ ਐਵੇਂ ਪਰੇਸ਼ਾਨ ਕਰਨ।
ਚਾਹ ਚਾਹ ਕਰੀ ਜਾਂਦੇ ਜੇ, ਲੱਲੋ ਹੁਣ ਚਾਹ।
ਐਵੇਂ ਤੁਹਾਨੂੰ ਤੇ ਪਰੇਸ਼ਾਨ ਕਰਦੀ, ਐਵੇਂ ਤੇਰਾ ਗਰਮੀ ਦੇ ਵਿੱਚ ਭੱਜ ਭਜੌੜ ਪਾ
ਹਲੋ ਮੈਂ ਚਾਹ।
ਤੇ ਹੋਰ।
ਛੱਡਦੀ ਆ। ਪੀ ਲਓ ਚਾਹ ਤੇ, ਚਾਹ ਤੇ ਇਹੋ ਹੀ ਪੀਣੀ ਘੁੱਟ।
ਹਾਂ, ਐਵੇਂ ਜਾਣ ਕੇ ਹੀ ਚਾਹ ਲੜਾਈ ਪਾ ਕੇ ਤੇ ਹੋਰ ਦਵਾ ਦਵਾ ਭੱਜੀ ਦਾ ਆ।
ਹਾਂ ਹਾਂ, ਤੇ ਜਾਂ ਤੁਸੀਂ ਵੀ ਖੁਸ਼ੀ ਮਜਾਵੇਂ ਨਾਲ ਆਉਣਾ ਹੁੰਦਾ ਵਾ ਤੇ ਜਾਂ ਏਦਾਂ ਮੁੜ ਕੇ ਤਾਤ ਆਉਣੀਆਂ ਚੜ੍ਹਦੀਆਂ ਵਾ। ਹਾਂ, ਉਹ ਤਾਂ ਮੁੜ ਕੇ ਪਰੇਸ਼ਾਨੀ ਆਉਂਦੀ ਆ।
ਹਾਂ।
ਚਾਹ ਤੇ ਘੁੱਟ ਇਹੋ ਹੀ ਜਿਹੜੀ ਪੀਣੀ ਹੁਣ ਅਸੀਂ ਪੀ ਲਈ ਤੀ।
ਤੇ ਹੋਰ।
ਚਲੋ ਮੈਂ ਬਣਾਤੀ ਹੁਣ ਚਾਹ। ਚਾਹ ਛੱਡੋ ਮੰਮੀ, ਇਹਨਾਂ ਨੂੰ ਬਸ ਇੰਨਾ ਕਹਿ ਦੋ ਤੇ ਤੁਹਾਡੀ ਤੁਹਾਡਾ ਨਾ ਮੈਨੂੰ ਮਿਹਣਾ ਦਵੇ ਬਸ।
ਆਖਤਾ ਵਾ ਮੈਂ।
ਆ ਤਾਂ ਮੈਂ ਮੈਂ ਕਿਹਾ ਵੀ ਮੇਰਾ ਮੇਣਾ ਨਾ ਦਿਆ ਕਰੋ, ਉਹ ਫਿਰ ਉਹਨੂੰ ਗੁੱਸਾ ਆ ਜਾਂਦਾ, ਉਹ ਕਾਹਲ ਪੈ ਜਾਂਦੀ ਆ।
ਆਪ ਜਦੋਂ ਮੈਂ ਇਹਨਾਂ ਦੇ ਕਿਸੇ ਜੀ ਦੀ ਗੱਲ ਕਰਦੀ ਆ ਤੇ ਇਹਨਾਂ ਨੂੰ ਗੁੱਸਾ ਆਉਂਦਾ ਹੀ, ਉਦਾਂ ਹੀ ਸਾਰਿਆਂ ਨੂੰ ਗੁੱਸਾ ਆਉਂਦਾ।
ਹਾਂ।
ਆਪਦਾ ਜੀ ਥੋੜੀ ਕਿਸੇ ਕੋਲ ਲਵਾਇਆ ਜਾਂਦਾ ਵੀ ਐਵੇਂ ਕਿਵੇਂ ਆਪਦਾ ਜੀ ਨਾਲ ਲਵਾਈ ਜਾਓ।
ਹੂੰ। ਆ ਤੇ ਹੋਰ ਇਹ ਤੇ ਗੱਲ ਸਹੀ ਆ ਨਾ।
ਹੁਣ ਮੈਂ ਆਖਤਾ ਭੈਣ ਜੀ ਨੂੰ ਵੀ ਅੱਜ ਤੋਂ ਬਾਅਦ ਮੈਂ ਨਹੀਂ ਤੁਹਾਨੂੰ ਆਂਦੀ, ਉਹ ਵੀ ਤੁਹਾਡਾ ਨੀ ਨਾਂ ਲੈਂਦੀ ਮੈਂ।
ਚੱਲ ਅਮਨ ਕੋਈ ਨਹੀਂ ਆ, ਤੇਰੀ ਮਾਂ ਵਾ, ਐਵੇਂ ਨੀ ਕਾਹਲ ਪਈ ਜਾਂਦਾ। ਚਾਹ ਘੁੱਟ ਮੰਗ ਲਈ ਤੇ ਤੂੰ ਚਾਹ ਬਣਾ ਦੇ, ਉਹ ਖਹਿੜਾ ਛੱਡ ਤੇ ਐਵੇਂ ਬੋਲਿਆ ਨਾ ਕਰ ਇੰਨਾ, ਚੰਗਾ। ਇੰਨਾ ਨੀ ਬੋਲੀਦਾ ਹੁੰਦਾ, ਕੋਈ ਨਹੀਂ ਆ, ਫਿਰ ਕੀ ਆ।
ਚਲੋ ਠੀਕ ਆ, ਠੀਕ ਠੀਕ ਆ।
ਹਾਂ।
ਚਲ ਮੰਮੀ, ਮੇਰੇ ਤੋਂ ਗਲਤੀ ਹੋ ਗਈ ਆ।
ਕੋਈ ਨਹੀਂ, ਕੋਈ ਨਹੀਂ।
ਚਲ ਮੈਂ ਵੀ ਗੁੱਸੇ 'ਚ ਆ ਗਈ ਆ, ਹੁਣ ਕਰਨਾ ਨਹੀਂ ਚਾਹੀਦਾ ਮੈਨੂੰ ਇਦਾਂ ਤੇ।
ਕੋਈ ਨਹੀਂ, ਮੈਂ ਵੀ ਨਹੀਂ ਤੇਰੀ ਮਾਂ ਦਾ ਨਾਂ ਲੈਣਾ। ਮੈਂ ਤੇ ਵਿਚਾਰੀ ਨੂੰ ਉਹਨੂੰ ਵੀ ਐਵੇਂ ਗੁੱਸੇ ਦੇ ਨਾਲ ਆ ਬੈਠੀ ਆ। ਉਹਦਾ ਤੇ ਵਿਚਾਰੀ ਦਾ ਕੋਈ ਕਸੂਰ ਹੀ ਨਹੀਂਗਾ ਵਿੱਚ ਤੇ।
ਚਲੋ ਕੋਈ ਨਹੀਂ, ਗਾਂਹ ਤੋਂ ਮੈਂ ਕੰਮ ਛੱਡ ਕੇ ਵੀ ਤੁਹਾਨੂੰ ਚਾਹ ਫੜਾ ਕੇ ਜਾਇਆ
ਆਹੋ
ਚੱਲ ਕੋਈ ਨਹੀਂ, ਚੰਗਾ,
ਕਰੂੰਗੀ।
ਤੇ ਹੋਰ।
ਚਲੋ ਠੀਕ।
ਕੋਈ ਗੱਲ ਨੀ।